ਸਾਡਾ ਫਰਜ਼ ਹੈ ਉਹਨਾਂ ਦੀ ਆਵਾਜ਼ ਨੂੰ ਬੁਲੰਦ ਕਰਨਾ। ਲੋਕਾਂ ਦਾ ਹੰਗਾਰਾ ਇਸ ਗੱਲ ਦਾ ਸੰਕੇਤ ਹੈ ਕਿ ਲੋਕ ਵੀ ਠੱਗੇ ਮਹਿਸੂਸ ਕਰ ਰਹੇ ਹੈ।
ਯਾਤਰਾ ਦਾ ਕੀ ਕਿੱਦਾਂ ਦਾ
ਲੋਕਾਂ ਦਾ ਬਹੁਤ ਧੰਨਵਾਦ ਹੈ ਜੀ। ਬਹੁਤ ਵੱਡਾ ਹੰਗਾਰਾ ਪੰਜਾਬੀਆਂ ਨੇ ਦਿੱਤਾ, ਉਹਨਾਂ ਦਾ ਕੋਟਨ ਕੋਟ ਧੰਨਵਾਦ, ਸ਼ੁਕਰੀਆ ਦਾ ਉਹਨਾਂ ਦਾ।
ਯਾਤਰਾ ਦਾ ਕੀ ਕਿੱਦਾਂ ਦਾ
ਲੋਕਾਂ ਦਾ ਬਹੁਤ ਧੰਨਵਾਦ ਹੈ ਜੀ। ਬਹੁਤ ਵੱਡਾ ਹੰਗਾਰਾ ਪੰਜਾਬੀਆਂ ਨੇ ਦਿੱਤਾ, ਉਹਨਾਂ ਦਾ ਕੋਟਨ ਕੋਟ ਧੰਨਵਾਦ, ਸ਼ੁਕਰੀਆ ਦਾ ਉਹਨਾਂ ਦਾ।
ਮਜੀਠੀਆ ਸਾਹਿਬ, ਕੀ ਲੋੜ ਪੈ ਗਈ ਜਿਹੜੀ ਆਪਾਂ ਨੂੰ ਪੰਜਾਬ ਬਚਾਓ ਯਾਤਰਾ ਕੱਢਣੀ ਪੈ ਗਈ? ਕੀ ਲੱਗਦਾ ਹੈ ਵੀ ਇਹਦਾ ਕਿੰਨਾ ਕੁ ਅਸਰ ਹੋਣ ਵਾਲਾ ਲੋਕਾਂ ਤੇ?
ਦੇਖੋ, ਅਸਰ ਹਰ ਗੱਲ ਨਾ ਜੀ ਅਸਰ ਵਾਸਤੇ ਨਹੀਂ ਕਰੀਦਾ। ਲੋਕਾਂ ਨਾਲ ਧੋਖਾ ਹੋਇਆ, ਮੁਲਾਜ਼ਮ, ਖੇਤ ਮਜ਼ਦੂਰ, ਕਿਸਾਨ, ਵਪਾਰੀ, ਇੰਡਸਟਰੀ, ਨੌਜਵਾਨ, ਹਰੇਕ ਨਾਲ ਧੋਖਾ ਕੀਤਾ। ਸਾਡਾ ਫਰਜ਼ ਹੈ ਉਹਨਾਂ ਦੀ ਆਵਾਜ਼ ਨੂੰ ਬੁਲੰਦ ਕਰਨਾ। ਲੋਕਾਂ ਦਾ ਹੰਗਾਰਾ ਇਸ ਗੱਲ ਦਾ ਸੰਕੇਤ ਹੈ ਕਿ ਲੋਕ ਵੀ ਠੱਗੇ ਮਹਿਸੂਸ ਕਰ ਰਹੇ ਹੈ।
ਯਾਤਰਾ ਦਾ ਕੀ ਕਿੱਦਾਂ ਦਾ
ਲੋਕਾਂ ਦਾ ਬਹੁਤ ਧੰਨਵਾਦ ਹੈ ਜੀ। ਬਹੁਤ ਵੱਡਾ ਹੰਗਾਰਾ ਪੰਜਾਬੀਆਂ ਨੇ ਦਿੱਤਾ, ਉਹਨਾਂ ਦਾ ਕੋਟਨ ਕੋਟ ਧੰਨਵਾਦ, ਸ਼ੁਕਰੀਆ ਦਾ ਉਹਨਾਂ ਦਾ।
ਮਜੀਠੀਆ ਸਾਹਿਬ, ਕੀ ਲੋੜ ਪੈ ਗਈ ਜਿਹੜੀ ਆਪਾਂ ਨੂੰ ਪੰਜਾਬ ਬਚਾਓ ਯਾਤਰਾ ਕੱਢਣੀ ਪੈ ਗਈ? ਕੀ ਲੱਗਦਾ ਹੈ ਵੀ ਇਹਦਾ ਕਿੰਨਾ ਕੁ ਅਸਰ ਹੋਣ ਵਾਲਾ ਲੋਕਾਂ ਤੇ?
ਦੇਖੋ, ਅਸਰ ਹਰ ਗੱਲ ਨਾ ਜੀ ਅਸਰ ਵਾਸਤੇ ਨਹੀਂ ਕਰੀਦਾ। ਲੋਕਾਂ ਨਾਲ ਧੋਖਾ ਹੋਇਆ, ਮੁਲਾਜ਼ਮ, ਖੇਤ ਮਜ਼ਦੂਰ, ਕਿਸਾਨ, ਵਪਾਰੀ, ਇੰਡਸਟਰੀ, ਨੌਜਵਾਨ, ਹਰੇਕ ਨਾਲ ਧੋਖਾ ਕੀਤਾ। ਸਾਡਾ ਫਰਜ਼ ਹੈ ਉਹਨਾਂ ਦੀ ਆਵਾਜ਼ ਨੂੰ ਬੁਲੰਦ ਕਰਨਾ। ਲੋਕਾਂ ਦਾ ਹੰਗਾਰਾ ਇਸ ਗੱਲ ਦਾ ਸੰਕੇਤ ਹੈ ਕਿ ਲੋਕ ਵੀ ਠੱਗੇ ਮਹਿਸੂਸ ਕਰ ਰਹੇ ਹੈ।
ਯਾਤਰਾ ਦਾ ਕੀ ਕਿੱਦਾਂ ਦਾ
ਲੋਕਾਂ ਦਾ ਬਹੁਤ ਧੰਨਵਾਦ ਹੈ ਜੀ। ਬਹੁਤ ਵੱਡਾ ਹੰਗਾਰਾ ਪੰਜਾਬੀਆਂ ਨੇ ਦਿੱਤਾ, ਉਹਨਾਂ ਦਾ ਕੋਟਨ ਕੋਟ ਧੰਨਵਾਦ, ਸ਼ੁਕਰੀਆ ਦਾ ਉਹਨਾਂ ਦਾ।
ਮਜੀਠੀਆ ਸਾਹਿਬ, ਕੀ ਲੋੜ ਪੈ ਗਈ ਜਿਹੜੀ ਆਪਾਂ ਨੂੰ ਪੰਜਾਬ ਬਚਾਓ ਯਾਤਰਾ ਕੱਢਣੀ ਪੈ ਗਈ? ਕੀ ਲੱਗਦਾ ਹੈ ਵੀ ਇਹਦਾ ਕਿੰਨਾ ਕੁ ਅਸਰ ਹੋਣ ਵਾਲਾ ਲੋਕਾਂ ਤੇ?
ਦੇਖੋ, ਅਸਰ ਹਰ ਗੱਲ ਨਾ ਜੀ ਅਸਰ ਵਾਸਤੇ ਨਹੀਂ ਕਰੀਦਾ। ਲੋਕਾਂ ਨਾਲ ਧੋਖਾ ਹੋਇਆ, ਮੁਲਾਜ਼ਮ, ਖੇਤ ਮਜ਼ਦੂਰ, ਕਿਸਾਨ, ਵਪਾਰੀ, ਇੰਡਸਟਰੀ, ਨੌਜਵਾਨ, ਹਰੇਕ ਨਾਲ ਧੋਖਾ ਕੀਤਾ। ਸਾਡਾ ਫਰਜ਼ ਹੈ ਉਹਨਾਂ ਦੀ ਆਵਾਜ਼ ਨੂੰ ਬੁਲੰਦ ਕਰਨਾ। ਲੋਕਾਂ ਦਾ ਹੰਗਾਰਾ ਇਸ ਗੱਲ ਦਾ ਸੰਕੇਤ ਹੈ ਕਿ ਲੋਕ ਵੀ ਠੱਗੇ ਮਹਿਸੂਸ ਕਰ ਰਹੇ ਹੈ।
ਯਾਤਰਾ ਦਾ ਕੀ ਕਿੱਦਾਂ ਦਾ
ਲੋਕਾਂ ਦਾ ਬਹੁਤ ਧੰਨਵਾਦ ਹੈ ਜੀ। ਬਹੁਤ ਵੱਡਾ ਹੰਗਾਰਾ ਪੰਜਾਬੀਆਂ ਨੇ ਦਿੱਤਾ, ਉਹਨਾਂ ਦਾ ਕੋਟਨ ਕੋਟ ਧੰਨਵਾਦ, ਸ਼ੁਕਰੀਆ ਦਾ ਉਹਨਾਂ ਦਾ।
ਮਜੀਠੀਆ ਸਾਹਿਬ, ਕੀ ਲੋੜ ਪੈ ਗਈ ਜਿਹੜੀ ਆਪਾਂ ਨੂੰ ਪੰਜਾਬ ਬਚਾਓ ਯਾਤਰਾ ਕੱਢਣੀ ਪੈ ਗਈ? ਕੀ ਲੱਗਦਾ ਹੈ ਵੀ ਇਹਦਾ ਕਿੰਨਾ ਕੁ ਅਸਰ ਹੋਣ ਵਾਲਾ ਲੋਕਾਂ ਤੇ?
ਦੇਖੋ, ਅਸਰ ਹਰ ਗੱਲ ਨਾ ਜੀ ਅਸਰ ਵਾਸਤੇ ਨਹੀਂ ਕਰੀਦਾ। ਲੋਕਾਂ ਨਾਲ ਧੋਖਾ ਹੋਇਆ, ਮੁਲਾਜ਼ਮ, ਖੇਤ ਮਜ਼ਦੂਰ, ਕਿਸਾਨ, ਵਪਾਰੀ, ਇੰਡਸਟਰੀ, ਨੌਜਵਾਨ, ਹਰੇਕ ਨਾਲ ਧੋਖਾ ਕੀਤਾ। ਸਾਡਾ ਫਰਜ਼ ਹੈ ਉਹਨਾਂ ਦੀ ਆਵਾਜ਼ ਨੂੰ ਬੁਲੰਦ ਕਰਨਾ। ਲੋਕਾਂ ਦਾ ਹੰਗਾਰਾ ਇਸ ਗੱਲ ਦਾ ਸੰਕੇਤ ਹੈ ਕਿ ਲੋਕ ਵੀ ਠੱਗੇ ਮਹਿਸੂਸ ਕਰ ਰਹੇ ਹੈ।